ਇੱਕ ਮੁਸਲਮਾਨ ਹਰਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਦਾ ਹੈ ਤੇ ਕਹਿੰਦਾ ਹੈ ਮੇਰੇ ਪੀਰੀ ਦਾ ਮਾਲਕ ਕੌਣ ਹੈ ਕਹਿੰਦੇ ਸ਼੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਮੁਸਲਮਾਨ ਕਹਿੰਦਾ ਉਹਨਾਂ ਦਾ ਦੀਵਾਨ ਕਿੱਥੇ ਲੱਗਦਾ ਹੈ ਉਹ ਕਹਿੰਦੇ ਫਲਾਣੀ ਜਗ੍ਹਾ ਤੇ ਤਾਂ ਮੁਸਲਮਾਨ ਉੱਥੇ ਜਾ ਕੇ ਇੰਤਜ਼ਾਰ ਕਰਨ ਲਈ ਬੈਠ ਗਿਆ ਜਦੋਂ ਪਾਸ਼ਾ ਦਰਬਾਰ ਵਿੱਚ ਆਏ ਜਦੋਂ ਹਰਗੋਬਿੰਦ ਸਾਹਿਬ ਦੇ ਸੰਮੁਖ ਹੱਥ ਜੋੜ ਕੇ ਖੜਾ ਹੋ ਗਿਆ ਤੇ ਕਹਿਣ ਲੱਗਾ ਮੈਨੂੰ ਮੇਰੇ ਗੁਰੂ ਪੀਰ ਨੇ ਭੇਜਿਆ ਹੈ ਜਿੱਥੋਂ ਤੱਕ ਉਸ ਨੂੰ ਪਤਾ ਸੀ ਦੱਸ ਦਿੱਤਾ ਉਸ ਨੇ ਕਿਹਾ ਹੈ ਕਿ ਜੇ ਤੂੰ ਖੁਦਾ ਨੂੰ ਮਿਲਣਾ ਹੈ ਤਾਂ ਹਰਗੋਬਿੰਦ ਸੱਚੇ ਪਾਸ਼ਾ ਕੋਲ ਜਾ ਪਾਸ਼ਾ ਕਹਿੰਦੇ ਤੂੰ ਕੀ ਚਾਹੁੰਦਾ ਹੈ ਉਹ ਮੁਸਲਮਾਨ ਅੰਦਰੋਂ ਪ੍ਰੇਮ ਤੇ ਭਗਤੀ ਨਾਲ ਭਿੱਜਿਆ ਹੋਇਆ ਸੀ ਭਗਤਾਂ ਦੀ ਚਾਲ ਸੰਸਾਰ ਨਾਲੋਂ ਅਲੱਗ ਹੁੰਦੀ ਹੈ ਉਹ ਫਕੀਰ ਬੋਲਿਆ ਮੁਸਲਮਾਨ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜਰਨੀ ਕੋ ਜਨਨੀ ਮਿਲਾ ਦੋ ਹਜ਼ੂਰ ਕਹਿੰਦੇ ਫੇਰ ਬੋਲ ਕਹਿੰਦਾ ਜਰਨੀ ਕੋ ਜਨਨੀ ਮਿਲਾ ਦੋ ਸ਼ੇਮੇ ਬਾਸ਼ਾ ਨੇ ਕਿਹਾ ਬਿਦੀ ਚੰਦ ਇਸ ਨੂੰ ੱੱਕੇ ਮਾਰ ਕੇ ਬਾਹਰ ਕੱਢੋ ਗੁਰੂ ਦਰਬਾਰ ਤੋਂ ਬਾਹਰ ਇੰਨੀ ਗੱਲ ਕਹੀ ਸਾਰੀ ਸੰਗਤ ਵੇਖਣ ਲੱਗ ਪਈ ਮਹਾਰਾਜ ਆ ਕਿਹੜੀ ਗੁਰਮਤ ਹੋਈ ਇੱਕ ਬੰਦਾ ਕਹਿੰਦਾ ਮੈਨੂੰ ਮਹਾਰਾਜ ਨਾਲ ਮਿਲਾ ਦਿਓ ਤੁਸੀਂ ਕਹਿੰਦੇ ਹੋ ੱੱਕੇ ਮਾਰ ਕੇ ਬਾਹਰ ਕੱਢੋ ਕਈ ਸਿੱਖਾਂ ਦੇ ਅੰਦਰ ਸਵਾਲ ਪੈਦਾ ਹੋਏ ਕਿ ਉਹ ਪੇਪਰ ਹੈ ਜਿਸ ਵਿੱਚੋਂ ਬੜੇ ਤਕੜੇ ਤਕੜੇ ਫੇਲ ਹੋਏ ਗੁਰਮਤਿ ਦੇ ਅੰਦਰ ਗੁਰਾਂ ਦਾ ਸਿਲੇਬਸ ਅਜਿਹਾ ਹੈ ਜਿਹੜਾ ਪੜਾਇਆ ਵੀ ਜਾਂਦਾ ਹੈ ਤੇ ਕਈ ਵਾਰ ਗੁਰੂ ਇਸ ਤਰ੍ਹਾਂ ਦੇ ਸਵਾਲ ਪਾ ਦਿੰਦਾ ਹੈ ਜਿਹੜੇ ਕਿਰਾਏ ਨਹੀਂ ਹੁੰਦੇ ਅੱਜ 6ਵੇਂ ਪਾਸ਼ਾ ਨੇ ਉਹ ਸਵਾਲ ਪਾ ਦਿੱਤਾ ਜਿਸ ਬਾਰੇ ਸਭ ਹੀ ਕਹਿਣ ਆਹ ਕੋਈ ਗੁਰਮਤ ਦੀ ਗੱਲ ਹੈ ਬਿਦੀ ਚੰਦ ਨੇ ਉਸ ਮੁਸਲਮਾਨ ਨੂੰ ੱੱਕੇ ਮਾਰੇ ਤੇ ਬਾਹਰ ਕੱਢਿਆ ਜਿੱਥੇ ੱੱਕੇ ਮਾਰ ਕੇ ਬਾਹਰ ਕੱਢਿਆ ਉੱਥੇ ਹੀ ਬੈਠ ਗਿਆ ਰਾਤ ਲੰਘ ਗਈ ਸਵੇਰ ਹੋ ਗਈ 6ਵੇਂ ਪਾਸ਼ਾ ਆਏ ਆ ਕੇ ਬਿਦੀ ਚੰਦ ਨੂੰ ਕਹਿੰਦੇ ਉਹ ਮੁਸਲਮਾਨ ਚਲਾ ਗਿਆ ਤਾਂ ਬੀਬੀ ਚੰਦ ਕਹਿੰਦਾ ਮਹਾਰਾਜ ਜਿੱਥੇ ਉਸ ਨੂੰ ਧੱਕੇ ਮਾਰ ਕੇ ਛੱਡਿਆ ਹੈ ਉੱਥੇ ਬੈਠਾ ਹੈ ਕਹਿੰਦੇ ਅੱਛਾ ਫਿਰ ਹਜ਼ੂਰ ਨੇ ਕਿਹਾ ਉਸਨੇ ਕੁਝ ਸ਼ਕਿਆ ਕਹਿੰਦੇ ਨਹੀਂ ਮੈਂ ਸਵੇਰੇ ਵੀ ਉਸ ਕੋਲ ਗਿਆ ਸੀ ਹੁਣ ਤਾਂ ਰਾਤ ਨਾਲੋਂ ਉਸ ਦੀ ਆਵਾਜ਼ ਵੀ ਥੀਮੀ ਹੋ ਗਈ ਹੈ ਉਸ ਦਾ ਗਲਾ ਸੁੱਕ ਗਿਆ ਹੈ ਅੱਖਾਂ ਦੇ ਅਥਰੂ ਸੁੱਕ ਗਏ ਨੇ ਪਰ ਅਜੇ ਵੀ ਹੌਲੀ ਹੌਲੀ ਕਹੀ ਜਾਂਦਾ ਹੈ ਜਰਨੀ ਕੋ ਜੰਨੀ ਮਿਲਾ ਦੋ ਜਰਨੀ ਕੋ ਜੰਨੀ ਮਿਲਾ ਦੋ ਮਹਾਰਾਜੋ ਮੈਨੂੰ ਕੋਈ ਪਾਗਲ じゃ ਜਾਪਦਾ ਹੈ ਹਜੂਰ ਹੱਸ ਪਏ ਤੇ ਕਹਿੰਦੇ ਬਿਦੀ ਚੰਦ ਉਹ ਪਾਗਲ ਨਹੀਂ ਉਹ ਤਾਂ ਸਿਰੇ ਤੇ ਪਹੁੰਚ ਗਿਆ ਹੈ ਜਾ ਬਿਦੀ ਚੰਦ ਵੇਖ ਕਿ ਆ ਉੱਥੇ ਬੈਠਾ ਹੈ ਬਿਦੀ ਚੰਦ ਵੇਖ ਆਇਆ ਕਹਿੰਦਾ ਸੱਚੇ ਪਾਤਸ਼ਾਹ ਉਸੇ ਜਗ੍ਹਾ ਤੇ ਬੈਠਾ ਹੈ ਕਹਿੰਦੇ ਉਸ ਅੱਗੇ ਪਰਦਾ ਕਰ ਦਿਓ ਨਾ ਉਹ ਸੰਗਤ ਨੂੰ ਵੇਖੇ ਤੇ ਨਾ ਸੰਗਤ ਉਸ ਨੂੰ ਵੇਖੇ ਕਹਿੰਦੇ ਮਹਾਰਾਜ ਸਤਿ ਬਚਨ ਉਸੇ ਮੁਸਲਮਾਨਾ ਫਕੀਰ ਦੇ ਅੱਗੇ ਪਰਦਾ ਤਾਨ ਦਿੱਤਾ ਸਾਰਾ ਦਿਨ ਪਰਦੇ ਦੇ ਉੱਲੇ ਬੈਠਾ ਰਿਹਾ ਸ਼ਾਮ ਹੋਈ ਰਾਤ ਲੰਘ ਗਈ ਹਜ਼ੂਰ ਨੇ ਵਿਧ ਚੰਦ ਦੀ ਡਿਊਟੀ ਲਾਈ ਵਿਧ ਚੰਦ ਉਸ ਨੂੰ ਪ੍ਰਸ਼ਾਦਾ ਪਾਣੀ ਪੁੱਛ ਉਹ ਅੱਗੋਂ ਜਵਾਬ ਨਾ ਦੇਵੇ ਨਾ ਉਸਨੇ ਕੁਝ ਖਾਦਾ ਨਾ ਪੀਤਾ ਨਾ ਉਸ ਦੀਆਂ ਅੱਖਾਂ ਵਿੱਚ ਨੀਂਦ ਰੋ ਰੋ ਕੇ ਗਲਾ ਸੁੱਕ ਗਿਆ ਅੱਖਾਂ ਦੇ ਅਥਰੂ ਮੁੱਕ ਗਏ ਨੇ ਕਦੇ ਕਦਾਈ ਜ਼ਬਾਨ ਵਿੱਚੋਂ ਥੋੜਾ ਜਿਹਾ ਸ਼ਬਦ ਨਿਕਲਦਾ ਹੈ ਜਰਨੀ ਕੋ ਜੰਨੀ ਮਿਲਾ ਦੋ ਪਾਈ ਬੀਦੀ ਚੰਦ ਕਈ ਵਾਰ ਦੇਖਦੇ ਰਹੇ ਤੀਜੇ ਦਿਨ ਹਰਗੋਬਿੰਦ ਮਹਾਰਾਜ ਦਰਬਾਰ ਵਿੱਚ ਆਏ ਬੀਦੀ ਚੰਦ ਅੱਖਾਂ ਭਰ ਕੇ ਰੋ ਪਏ ਮਹਾਰਾਜ ਉਹ ਕਿਹੋ ਜਿਹਾ ਇਨਸਾਨ ਹੈ ਮੈਨੂੰ ਉਸ ਬਾਰੇ ਸਮਝ ਨਹੀਂ ਆਉਂਦੀ ਮਹਾਰਾਜ ਹੁਣ ਤਾਂ ਇੰਜ ਲੱਗਦਾ ਹੈ ਕਿ ਜਰਨੀ ਕੋ ਜੰਨੀ ਮਿਲਾ ਦੋ ਕਹਿੰਦਿਆਂ ਉਸਨੇ ਮਰ ਜਾਣਾ ਹੈ ਮਹਾਰਾਜ ਉਸ ਦੀ ਹਾਲਤ ਵੇਖੀ ਨਹੀਂ ਜਾਂਦੀ। ਛੇਵੇਂ ਪਾਸ਼ਾ ਮਹਾਰਾਜ ਤਰਸ ਦੇ ਘਰ ਵਿੱਚ ਆਏ। ਤਖਤ ਸੰਗਾਸਨ ਤੋਂ ਉੱਠੇ ਤੇ ਸਿੱਧੇ ਉਸ ਮੁਸਲਮਾਨ ਫਕੀਰ ਕੋਲ ਗਏ। ਨਾਲ ਗੁਰੂ ਦੇ ਸਿੱਖ ਗੁਰੂ ਨੇ ਕਿਹਾ ਪਰਦਾ ਹਟਾ ਦਿਓ। ਉਸ ਦਾ ਪਰਦਾ ਹਟਾ ਦਿੱਤਾ ਗਿਆ। ਪਾਸ਼ਾ ਸਨਮੁਖ ਖਲੋ ਕੇ ਕਹਿੰਦੇ ਜਰਨੀ ਖਾਨ ਖੁਦਾ ਨੂੰ ਮਿਲਣਾ ਹੈ। ਇੱਕਦਮ ਉਸ ਦੇ ਸਰੀਰ ਵਿੱਚ ਜਿਵੇਂ ਜਾਨ ਆ ਗਈ ਹੋਵੇ। ਹਜ਼ੂਰ ਨੇ ਕਿਹਾ ਖੁਦਾ ਨੂੰ ਮਿਲਣਾ ਹੈ ਉੱਠ ਕੇ ਖਲੋ ਜਰਨੀ ਖਾਨ ਇੱਕਦਮ ਖਲੋ ਗਿਆ ਕਹਿੰਦਾ ਮਹਾਰਾਜ ਮਿਲਣਾ ਪਾਸ਼ਾ ਕਹਿੰਦੇ ਅੱਜ ਹੀ ਮਿਲਣਾ ਕਹਿੰਦਾ ਜੀ ਅੱਜ ਹੀ ਮਲਾ ਦਿਓ ਹਜ਼ੂਰ ਨੇ ਕਿਹਾ ਹੁਣੇ ਹੀ ਮਿਲਣਾ ਹੈ ਬਸ ਇੰਜ ਲੱਗਿਆ ਜਿਵੇਂ ਉਸ ਦੇ ਸਰੀਰ ਵਿੱਚ ਕੋਈ ਤਾਕਤ ਆ ਗਈ ਹੋਵੇ ਹੱਥ ਜੋੜ ਕੇ ਸचेत ਹੋ ਕੇ ਕਹਿੰਦਾ ਮਹਾਰਾਜ ਹੁਣੇ ਮਲਾ ਦਿਓ ਸ਼ੇਵੇਂ ਪਾਸ਼ਾ ਕਹਿੰਦੇ ਜੇ ਹੁਣੇ ਮਿਲਣਾ ਉਹ ਦਰਿਆ ਵਗਦਾ ਜਾ ਕੇ ਛਾਲ ਮਾਰਦੇ। ਬਸ ਇੰਨੀ ਗੱਲ ਸੁਣਨ ਦੀ ਧੀਰ ਉਸ ਮੁਸਲਮਾਨ ਨੇ ਨਾ ਅੱਗੇ ਵੇਖਿਆ ਨਾ ਪਿੱਛੇ ਵੇਖਿਆ। ਉਹ ਤੇਜ਼ ਤੂਫਾਨ ਦੀ ਤਰੰਧ ਰਿਆ ਵੱਲ ਭੱਜ ਪਿਆ। ਸਾਰੇ ਸਿੱਖ ਵੇਖਦੇ ਨੇ ਇਹ ਕੀ ਕਹਾਣੀ ਹੋਈ? ਰੱਬ ਨੂੰ ਮਲਾਉਣਾ। ਹੁਣੇ ਮਲਾਉਣਾ ਜਾਂ ਦਰਿਆ ਵਿੱਚ ਛਾਲ ਮਾਰ ਦੇ ਇਸ ਤਰ੍ਹਾਂ ਉਹ ਪੂਰੇ ਵਿਸ਼ਵਾਸ ਨਾਲ ਗਿਆ। ਮਹਾਰਾਜ ਕਹਿੰਦੇ ਵਿਦੀ ਚੰਦ ਉਹ ਜੋ ਦਰਿਆ ਵੱਲ ਗਿਆ ਉਸਨੇ ਛਾਲ ਮਾਰ ਦੇਣੀ ਐ ਜਾਓ ਉਸਦੇ ਮਗਰ ਛੇਤੀ ਜਾਓ ਉਸਨੂੰ ਡੁੱਬਣ ਨਾ ਦਿਓ ਵਿਦੀ ਚੰਦ ਉਸੇ ਵਕਤ ਭੱਜਿਆ ਉਸ ਜਰਨੀਖਾਨ ਨੇ ਜਾਂਦਿਆਂ ਹੀ ਦਰਿਆ ਵਿੱਚ ਛਾਲ ਮਾਰ ਦਿੱਤੀ ਮਗਰ ਹੀ ਪਾਈ ਵਿਦੀ ਚੰਦ ਨੇ ਛਾਲ ਮਾਰ ਦਿੱਤੀ ਉਸ ਮੁਸਲਮਾਨ ਨੂੰ ਡੁੱਬਣ ਨਾ ਦਿੱਤਾ ਤੇ ਉਸਨੂੰ ਪਾਣੀ ਤੋਂ ਬਾਹਰ ਕੱਢ ਲਿਆ ਇੰਨੀ ਦੇਰ ਨੂੰ ਛੇਵੇਂ ਪਾਦਸ਼ਾਹ ਤੇ ਹੋਰ ਸਿੱਖ ਸੰਗਤਾਂ ਉੱਥੇ ਪਹੁੰਚ ਗਈਆਂ ਜਦੋਂ ਮੁਸਲਮਾਨ ਪਾਣੀ ਤੋਂ ਬਾਹਰ ਆਇਆ ਤਾਂ ਪਾਸ਼ਾ ਨੇ ਕਿਹਾ ਜਰਨੀ ਖਾਨ ਸਾਡੀਆਂ ਅੱਖਾਂ ਵਿੱਚ ਵੇਖ ਆਪਾਂ ਕਿਸੇ ਵੱਲ ਵੇਖੀਏ ਤਾਂ ਹੋਰ ਗੱਲ ਹੈ ਗੁਰੂ ਕਿਸੇ ਤੇ ਨਜ਼ਰ ਪਾਉਣ ਤਾਂ ਹੋਰ ਗੱਲ ਹੈ ਛੇਵੇਂ ਪਾਸ਼ਾ ਨੇ ਨਜ਼ਰ ਭਰ ਕੇ ਉਸ ਤੇ ਦ੍ਰਿਸ਼ਟੀ ਪਾਈ ਤੇ ਕਿਹਾ ਜਰਨੀ ਖਾਨ ਜੋ ਹਜ਼ੂਰ ਨੇ ਗੱਲ ਪਾਣੀ ਵਿੱਚ ਕਹੀ ਵਰਤ ਗਈ ਪੂਰਾ ਗੁਰ ਆਖਿਓ ਜਾਂ ਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ ਉਸਲ ਮੁਸਲਮਾਨ 1 ਕਰੋੜਾਂ ਸੂਰਜਾਂ ਜਿੰਨਾ ਚਾਨਣ ਹੋ ਗਿਆ ਉੱਚੀ ਆਵਾਜ਼ ਵਿੱਚ ਕਿਆ ਖੁਦਾ ਮਿਲ ਗਿਆ ਖੁਦਾ ਮਿਲ ਗਿਆ ਛੇਵੇਂ ਪਾਸ਼ਾ ਨੇ ਘੁੱਟ ਕੇ ਸੀਨੇ ਨਾਲ ਲਾ ਲਿਆ ਉਦੋਂ ਕੋਲ ਖੜੇ ਸਿੱਖ ਬਿਰਾਗ ਨਾਲ ਰੋ ਰਹੇ ਹਨ ਪਾਸ਼ਾ ਸਾਨੂੰ ਇੰਨੇ ਸਾਲ ਹੋ ਤੁਰ ਰਹੇ ਹਾਂ ਇੱਕ ਇਹ ਇੱਕ ਦਿਨ ਵਿੱਚ ਹੀ ਪਾ ਗਿਆ ਇੰਨੇ ਸਦਕ ਨਾਲ ਕੋਈ ਗੁਰੂ ਕੋ ਲਾਵੇ ਗੁਰੂ ਰੱਬ ਨਾਲ ਮਲਾ ਦਿੰਦਾ ਹੈ